ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਵਾਹਿਗੁਰੂ ਜੀ, ਗੁਰਬਾਣੀ ਸਿੱਖਣ ਵਾਸਤੇ ਇਸ ਤਰ੍ਹਾਂ ਹੈ ਜੀ ਕਿ ਜਿਸ ਤਰ੍ਹਾਂ ਲੋਕਡਾਊਨ ਵਿੱਚ ਬੱਚੇ ਘਰੇ ਹੀ ਪੜ੍ਹਦੇ ਸੀ, ਸਕੂਲ ਨਹੀਂ ਸੀ ਜਾਂਦੇ ਅਤੇ ਘਰੇ ਹੀ ਉਹਨਾਂ ਨੂੰ ਸਿੱਖਿਆ ਪ੍ਰਾਪਤ ਹੁੰਦੀ ਸੀ ਜੀ ਔਨਲਾਈਨ ਹੀ। ਸੋ ਬਿਲਕੁਲ ਇਸੇ ਤਰ੍ਹਾਂ ਹੀ ਔਨਲਾਈਨ ਗੁਰਬਾਣੀ ਦੀ ਸੰਥਿਆ ਚੱਲਦੀ ਹੈ ਜੀ। ਉਹਦਾ ਟਾਈਮ ਟੇਬਲ ਆਪਾਂ ਸੈਂਡ ਕਰ ਦਾਂਗੇ ਜੀ, ਕਿਹੜੇ ਕਿਹੜੇ ਟਾਈਮ 'ਤੇ ਬਾਣੀ ਹੁੰਦੀ ਹੈ ਜੀ। ਸੋ ਪ੍ਰਾਈਜ਼ ਇਹਦੇ 'ਚ ਇਸ ਤਰ੍ਹਾਂ ਮਿਲਦਾ ਕਿ ਅਗਰ ਕਿਸੇ ਨੇ ਬੱਚੇ ਨੇ ਨਾਮ ਲਿਖਾ ਦਿੱਤਾ ਕਿ ਹਾਂਜੀ ਵੀ ਅੱਜ ਅੱਜ ਤੋਂ ਆਪਾਂ ਗੁਰਬਾਣੀ ਸਿੱਖਾਂਗੇ, ਅਤੇ ਸਿਰਫ ਇਸ ਚੀਜ਼ ਦਾ ਹੀ ਪ੍ਰਾਈਜ਼ ਮਿਲ ਜਾਂਦਾ ਕਿ ਹਾਂਜੀ ਇਹ ਬੱਚਾ ਗੁਰਬਾਣੀ ਸਿੱਖਣ ਵਾਸਤੇ ਤਿਆਰ ਹੋ ਗਿਆ। ਪ੍ਰਾਈਜ਼ ਗਿਣੀ ਜਾਈਏ, ਪ੍ਰਾਈਜ਼ ਇਹਦੇ ਵਿੱਚ ਬਹੁਤ ਆ ਜੀ। ਔਰ ਸਭ ਤੋਂ ਪਹਿਲਾਂ ਦੱਸ ਦਈਏ ਆਪਾਂ ਕਿ ਇਹਦੀ ਕੋਈ ਵੀ ਫੀਸ ਨਹੀਂ, ਕਿਸੇ ਪ੍ਰਕਾਰ ਦਾ ਸੰਗਤ ਕੋਲੋਂ ਕਿਸੇ ਕੋਲੋਂ ਵੀ ਇਹਦਾ ਚੰਦਾ, ਫੀਸ, ਸੇਵਾ ਵਗੈਰਾ ਨਹੀਂ ਇਕੱਠੀ ਕੀਤੀ ਜਾਂਦੀ ਜੀ। ਇਹ ਬਿਲਕੁਲ ਫ੍ਰੀ ਸੇਵਾ ਹੈ ਜੀ। ਔਰ ਸਭ ਤੋਂ ਪਹਿਲਾਂ ਆਪਾਂ ਇਹ ਵੀ ਦੱਸ ਦਈਏ ਕਿ ਅਗਰ ਕੋਈ ਗੁਰਬਾਣੀ ਸਿੱਖਣਾ ਚਾਹੁੰਦਾ, ਕੋਈ ਵੀਰ, ਭੈਣ, ਬਜ਼ੁਰਗ, ਬੱਚਾ, ਬੱਚੀ ਕੋਈ ਵੀ, ਅਤੇ ਘਰ 'ਚ ਕੋਈ ਇਹੋ ਜਿਹੀ ਮਜਬੂਰੀ ਆ ਕਿ ਆਪਣਾ ਉਹ ਨੈੱਟ ਪੈਕ ਨਹੀਂ ਪਵਾ ਸਕਦੇ, ਅਤੇ ਉਹਨਾਂ ਦਾ ਨੈੱਟ ਪੈਕ ਵੀ ਬਿਲਕੁਲ ਫ੍ਰੀ ਆ ਜੀ। ਆਪਾਂ ਨੂੰ ਬਸ ਇੱਕ ਵਾਰ ਫੋਨ ਕਰ ਦਿਓ, ਬਸ ਸੋਰੀ ਫੋਨ ਨਹੀਂ ਕਰਨਾ, ਫੋਨ ਕਰਨਾ ਮਨਾ ਹੁੰਦਾ ਜੀ। WhatsApp ਦੇ ਉੱਪਰ ਰਿਕਾਰਡਿੰਗ ਭੇਜ ਦਿਓ ਅਤੇ ਆਪਾਂ ਉਹ ਰਿਕਾਰਡਿੰਗ 'ਤੇ ਰਿਪਲਾਈ ਤੁਹਾਨੂੰ ਦੇਵਾਂਗੇ ਕਿ ਹਾਂਜੀ ਤੁਹਾਡਾ ਰੀਚਾਰਜ ਹੋ ਜਾਊਗਾ। ਫੋਨ ਬਹੁਤ ਘੱਟ, ਕੋਈ ਖਾਸ ਗੱਲਬਾਤ ਪਹਿਲਾਂ ਕੋਸ਼ਿਸ਼ ਕਰਨੀ ਕਿ ਫੋਨ 'ਤੇ ਪੁੱਛ ਲੈਣਾ ਕਿ ਆਪਾਂ ਕਾਲ ਕਰ ਲਈਏ, ਫਿਰ ਕਾਲ ਕਰਨੀ ਹੈ ਜੀ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਸੇਵਾਵਾਂ ਕਾਫੀ ਬਖਸ਼ੀਆਂ ਜੀ। ਸੋ ਫੋਨ ਕਰਨ ਵਾਸਤੇ ਸੰਗਤ ਨੂੰ ਮਨਾ ਕਰੀਦਾ ਜੀ। ਸੋ ਅੱਗੇ ਚੱਲੀਏ ਜੀ। ਸੋ ਬੱਚੇ ਨੇ ਬਾਣੀ ਲਿਖਾਉਣ ਸਿੱਖਣ ਵਾਸਤੇ, ਬੱਚਾ ਨਹੀਂ, ਨੀਚੇ ਤੋਂ ਲੈ ਕੇ ਉੱਪਰ ਤੱਕ ਕੋਈ ਵੀ ਬਾਣੀ ਸਿੱਖ ਸਕਦਾ ਹੈ। ਸੋ ਫਸਟ ਪ੍ਰਾਈਜ਼ ਇਹ ਆ ਜਾਂਦਾ ਕਿ ਉਹਨਾਂ ਦੀ ਗੁਰਬਾਣੀ ਸਿੱਖਣੀ ਹੈ ਜੀ। ਦੂਸਰਾ, ਜਿਹੜਾ ਬੱਚੇ ਨੇ ਗੁਰਬਾਣੀ ਸਿੱਖਣੀ ਹੈ ਨਾ, ਅਗਰ ਉਹਦੀਆਂ ਪੰਜ ਬਾਣੀਆਂ ਕੰਪਲੀਟ ਹੋ ਜਾਂਦੀਆਂ ਤੇ ਫਿਰ ਉਹਨਾਂ ਨੂੰ ਇੱਕ ਵੱਡਾ ਪ੍ਰਾਈਜ਼ ਦਿੱਤਾ ਜਾਂਦਾ, ਜਿਸ ਤਰ੍ਹਾਂ ਮੋਬਾਇਲ ਜਾਂ ਇਸ ਤਰ੍ਹਾਂ ਕੋਈ ਵੱਡੀਆਂ ਚੀਜ਼ਾਂ ਜੀ, ਪੰਜ ਬਾਣੀ ਕੰਪਲੀਟ ਹੋਣ ਤੋਂ ਬਾਅਦ। ਪਰ ਇੱਕ ਛੋਟੀ ਜਿਹੀ ਸ਼ਰਤ ਹੁੰਦੀ ਆਪਣੀ ਕਿ ਜਿਹੜੇ ਬੱਚੇ ਨੇ, ਜਿਸੇ ਵੀਰ ਭੈਣ ਨੇ ਬਾਣੀ ਸਿੱਖਣੀ ਆ, ਉਹਨੂੰ ਗੁਰਬਾਣੀ ਸਿੱਖਣ ਦੇ ਨਾਲ ਨਾਲ ਸਿਮਰਨ ਕਰਨਾ ਜ਼ਰੂਰੀ ਹੈ ਜੀ। ਹੁਣ ਸਿਮਰਨ ਵੀ ਔਨਲਾਈਨ ਹੀ ਹੋਊਗਾ, ਜਿਸ ਤਰ੍ਹਾਂ ਬੱਚੇ ਵੀਡੀਓ ਸ਼ੋਅ ਕਰਦੇ ਸੀ, ਸਾਹਮਣੇ ਟੀਚਰ ਪੜ੍ਹਾਉਂਦੇ ਸੀ, ਅਤੇ ਇਸੇ ਤਰ੍ਹਾਂ ਵੀਡੀਓ ਸ਼ੋਅ ਕਰਕੇ ਚੌਂਕੜਾ ਮਾਰ ਕੇ ਆਪਾਂ ਸਿਮਰਨ ਕਰਾਂਗੇ ਜੀ। ਬੱਚਿਆਂ ਨੇ ਸਵੇਰੇ ਸਵੇਰੇ ਆਪਣਾ ਤਿਆਰ ਹੁੰਦੇ ਰਹਿਣਾ, ਨਾਲੋਂ ਨਾਲ ਵੀਡੀਓ ਸ਼ੋਅ ਕਰਕੇ ਸਿਮਰਨ ਕਰੀ ਜਾਣਾ ਜੀ। ਔਰ ਰਾਤ ਨੂੰ ਫਿਰ ਕੋਸ਼ਿਸ਼ ਕਰਨੀ ਹੈ ਵੱਧ ਤੋਂ ਵੱਧ ਟਾਈਮ ਆਪਣਾ ਚੌਂਕੜਾ ਮਾਰ ਕੇ ਸਿਮਰਨ ਬੱਚਿਆਂ ਨੇ ਕਰਨਾ ਹੈ ਜੀ। ਔਰ ਸਿਮਰਨ ਕਰਨ ਦਾ ਪ੍ਰਾਈਜ਼ ਅਲੱਗ ਹੈ ਜੀ, ਬਾਣੀ ਸਿੱਖਣ ਦਾ ਪ੍ਰਾਈਜ਼ ਅਲੱਗ। ਔਰ ਬਾਣੀ ਜਿਸ ਤਰ੍ਹਾਂ ਕਿ ਮੰਨ ਲਓ ਕਿ ਆਪਾਂ ਹੁਣ ਪ੍ਰਾਈਜ਼ ਦਈਏ, ਬੱਚੇ ਦੀ ਪੰਜ ਪੌੜੀਆਂ ਕੰਪਲੀਟ ਹੋ ਗਈਆਂ, ਬੱਚੇ ਦਾ ਪ੍ਰਾਈਜ਼ ਅਲੱਗ, ਬੱਚੇ ਦਾ ਜਪਜੀ ਸਾਹਿਬ ਕੰਪਲੀਟ ਹੋ ਗਿਆ ਅਲੱਗ, ਦੋ ਬਾਣੀਆਂ ਹੋ ਲਿਆ ਅਲੱਗ, ਪੰਜ ਬਾਣੀ ਦਾ ਫਿਰ ਵੱਡਾ ਪ੍ਰਾਈਜ਼ ਅੱਗੇ ਜਾ ਕੇ ਮਿਲਦਾ ਜੀ। ਸੋ ਸਿਮਰਨ ਦੇ ਵਿੱਚ ਅਗਰ ਕੋਈ ਬੱਚਾ ਇਕੱਲਾ ਕਰੂਗਾ, ਉਹਦਾ ਪ੍ਰਾਈਜ਼ ਅਲੱਗ ਹੈ ਜੀ। ਨਾਲ ਉਹਨਾਂ ਦੇ ਮੰਮਾ ਵੀ ਕਰਦੇ ਆ, ਉਹਦਾ ਪ੍ਰਾਈਜ਼, ਮੰਮਾ ਦਾ ਪ੍ਰਾਈਜ਼ ਬੱਚੇ ਨੂੰ ਅਲੱਗ ਮਿਲਦਾ, ਮੰਮਾ ਨੂੰ ਅਲੱਗ ਮਿਲਦਾ। ਅਗਰ ਕੋਈ ਉਹਨਾਂ ਦੇ ਪਾਪਾ ਸਿਮਰਨ ਕਰਦੇ ਆ ਤੇ ਪਾਪਾ ਦਾ ਪ੍ਰਾਈਜ਼ ਅਲੱਗ ਮਿਲਦਾ ਔਰ ਪਾਪਾ ਨੂੰ ਪ੍ਰਾਈਜ਼ ਅਲੱਗ ਮਿਲਦਾ ਜੀ। ਠੀਕ ਹੈ ਜੀ। ਔਰ ਨੈਕਸਟ, ਇਕੱਲਾ ਸਿਮਰਨ ਨਹੀਂ ਕਰਨਾ, ਸਿਮਰਨ ਨੂੰ ਇਕਾਗਰਤਾ ਦੇ ਨਾਲ ਵੀ ਕਰਨਾ। ਜਿਹੜਾ ਬੱਚਾ ਦੇਖਿਆ ਜਾਂਦਾ ਕਿ ਆਹ ਬੱਚਾ ਸੋਹਣਾ ਸਿਮਰਨ ਕਰ ਰਿਹਾ, ਉਹਨੂੰ ਲਗਭਗ ਡੇਲੀ ਹੀ ਪ੍ਰਾਈਜ਼ ਮਿਲਦੇ। ਕਿਸੇ ਬੱਚੇ ਨੂੰ ਕੋਈ ਖਾਣ ਵਾਲੀਆਂ ਆਈਟਮਾਂ ਜਾਂ ਕਾਪੀਆਂ, ਪੈਨ ਵਗੈਰਾ ਉਹ ਮਿਲਦੇ ਆ ਜੀ। ਔਰ ਇਸ ਤੋਂ ਇਲਾਵਾ ਸਿਮਰਨ ਕਰਨ ਦੇ ਨਾਲ ਨਾਲ ਬੱਚਿਆਂ ਨੇ ਪੜ੍ਹਾਈ ਦਾ ਵੀ ਪੂਰਾ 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 ਖਿਆਲ ਰੱਖਣਾ ਹੈ ਜੀ। ਜਿਹੜਾ ਬੱਚਾ ਸਕੂਲੋਂ ਬੱਚਾ ਅੱਸੀ ਪਰਸੈਂਟ ਤੋਂ ਉੱਪਰ ਨੰਬਰ ਲੈ ਕੇ ਪਾਸ ਹੁੰਦਾ, ਫਸਟ, ਸੈਕਿੰਡ ਔਰ ਥਰਡ ਤਿੰਨਾਂ ਟਰਮ ਵਿੱਚੋਂ ਹੀ, ਉਸ ਬੱਚੇ ਨੂੰ ਫਿਰ ਆਪਾਂ ਅਲੱਗ ਪ੍ਰਾਈਜ਼ ਦਿੰਦੇ ਹਾਂ ਜੀ। ਅਗਰ ਕਿਸੇ ਬੱਚੇ ਦਾ ਬਰਥਡੇ ਹੁੰਦਾ ਕਿ ਹਾਂਜੀ ਆਪਣਾ ਬਰਥਡੇ ਆ ਜੀ, ਅਤੇ ਉਸ ਬਰਥਡੇ ਨੂੰ ਗਰੁੱਪ ਦੇ ਵਿੱਚ ਸਾਰੀ ਸੰਗਤੀ ਤਾਲੀਆਂ ਮਾਰ ਕੇ ਬੱਚੇ ਨੂੰ ਹੈਪੀ ਬਰਥਡੇ ਕਹਿੰਦੀ ਹੈ, ਸਾਰੀ ਸੰਗਤੀ ਉਹਨੂੰ ਅਸੀਸ ਦਿੰਦੀ ਹੈ ਔਰ ਉਸ ਦਾ ਬਰਥਡੇ ਦਾ ਦੋ ਸੌ ਰੁਪਏ ਦਾ ਫਿਕਸ ਅਲੱਗ ਪ੍ਰਾਈਜ਼ ਹੈ ਜੀ। ਦੋ ਸੌ ਰੁਪਏ ਦਾ ਉਹਨੂੰ ਗਿਫਟ, ਉਹ ਗਿਫਟ ਦੇ ਤੌਰ 'ਤੇ ਦਿੱਤਾ ਜਾਂਦਾ ਜੀ। ਅੱਗੇ ਚੱਲੀਏ। ਅੱਗੇ ਇਕੱਲਾ ਸਿਮਰਨ ਜਾਂ ਇਕੱਲਾ ਪੜ੍ਹਾਈ ਜਾਂ ਇਕੱਲੀ ਬਾਣੀ ਨਹੀਂ, ਬੱਚਿਆਂ ਨੇ ਮੰਮੀ ਪਾਪਾ ਦੇ ਆਗਿਆਕਾਰੀ ਵੀ ਹੋਣਾ ਜੀ। ਸੋ ਹਰ ਸ਼ਨੀਵਾਰ ਨੂੰ ਬੱਚਿਆਂ ਦੀ ਬਾਲ ਸਭਾ ਲੱਗਦੀ ਹੈ ਜੀ। ਉਸ ਦੇ ਵਿੱਚ ਬੱਚੇ ਆਪਣਾ ਟੈਲੈਂਟ ਦਿਖਾਉਂਦੇ ਆ ਕਿ ਜੋ ਬੱਚਾ ਕੋਈ ਗੁਰਬਾਣੀ ਕੀਰਤਨ ਕਰ ਸਕਦਾ, ਕੋਈ ਵਾਰਾਂ ਗਾ ਸਕਦਾ, ਕੋਈ ਕਵੀਸ਼ਰੀ ਗਾ ਸਕਦਾ, ਕੋਈ ਕਵਿਤਾ ਬੋਲ ਸਕਦਾ, ਕੋਈ ਧਾਰਨਾ ਵਾਲਾ ਸ਼ਬਦ ਕੁਛ ਵੀ ਬੋਲ ਸਕਦਾ। ਉਹ ਫਿਰ ਬੱਚਿਆਂ ਨੂੰ ਉਸ ਚੀਜ਼ ਦੇ ਪ੍ਰਾਈਜ਼ ਦੇ ਨਾਲ ਨਾਲ ਮੰਮਾ ਨੂੰ ਪੁੱਛਿਆ ਜਾਂਦਾ ਕਿ ਇਸ ਹਫਤੇ ਬੱਚੇ ਨੇ ਤੁਹਾਡੇ ਕੋਲ ਡਾਂਟ ਤਾਂ ਨਹੀਂ ਖਾਧੀ, ਤੁਹਾਡੇ ਕੋਲ ਕੁੱਟ ਤਾਂ ਨਹੀਂ ਕੱਢੀ, ਤੁਹਾਡਾ ਆਗਿਆਕਾਰੀ ਰਿਹਾ? ਉਹ ਮੰਮਾ ਯੈਸ ਬੋਲਣ ਅਤੇ ਉਸ ਬੱਚੇ ਦਾ ਫਿਰ ਉਹ ਅਲੱਗ ਪ੍ਰਾਈਜ਼ ਆ ਜੀ। ਸੋ ਇਸੇ ਤਰ੍ਹਾਂ ਹੀ ਜੋ ਬੱਚੀਆਂ ਵਾ, ਬੱਚਿਆਂ ਦਾ ਕੁਕਿੰਗ ਟੈਸਟ ਹੁੰਦਾ ਹੈ ਜੀ, ਕਿ ਇਕੱਲਾ ਪੜ੍ਹਾਈ ਔਰ ਸਿਮਰਨ ਨਹੀਂ, ਕਿ ਇਸ ਦੇ ਨਾਲ ਨਾਲ ਆਪਾਂ ਨੂੰ ਜਿਹੜੀਆਂ ਬੱਚੀਆਂ ਵਾ ਉਹ ਛੋਟੀ ਤੋਂ ਲੈ ਕੇ ਵੱਡੀ ਤੱਕ ਉਮਰ ਦੇ ਅਨੁਸਾਰ ਉਹਨਾਂ ਦਾ ਫਿਰ ਔਨਲਾਈਨ ਟੈਸਟ ਲੈਂਦਾ ਕਿ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਬਣਾਉਣਾ ਆਉਂਦਾ ਜਾਂ ਨਹੀਂ। ਸੋ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਪ੍ਰਾਈਜ਼, ਉਹ ਜਦੋਂ ਫਿਰ ਆਪਾਂ ਗਰੁੱਪ ਜੁਆਇਨ ਕਰਾਂਗੇ ਅਤੇ ਉਦੋਂ ਫਿਰ ਆਪਾਂ ਨੂੰ ਹੌਲੀ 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 ਸਾਰਾ ਪਤਾ ਲੱਗ ਜੂਗਾ ਜੀ। ਵੈਸੇ ਮੇਰਾ ਨਾਮ ਕੁਲਦੀਪ ਸਿੰਘ ਹੈ ਜੀ, ਪਿੰਡ ਸਠਿਆਲਾ, ਤਹਿਸੀਲ ਬਾਬਾ ਬਕਾਲਾ, ਡਿਸਟ੍ਰਿਕਟ ਅੰਮ੍ਰਿਤਸਰ। ਅਤੇ ਜਿਹੜੇ ਤਾਂ ਆਪਣੇ ਲਾਗੇ ਇਲਾਕੇ ਦੇ ਬੰਦੇ ਆ, ਉਹਨਾਂ 'ਤੇ ਆਪਾਂ ਜਾ ਕੇ ਪ੍ਰਾਈਜ਼ ਦੇ ਦਿੰਦੇ ਜਾਂ ਫਿਰ ਆਪਾਂ ਉਹਨਾਂ ਨੂੰ ਡੇਟ ਫਿਕਸ ਕਰ ਲੈਂਦੇ ਕਿ ਹਾਂਜੀ ਇੰਨੀ ਤਰੀਕ ਨੂੰ ਤੁਸੀਂ ਆ ਜਿਓ, ਇੱਥੇ ਆਪਾਂ ਤੁਹਾਨੂੰ ਪ੍ਰਾਈਜ਼ ਦੇਵਾਂਗੇ। ਔਰ ਜੋ ਸੰਗਤ ਫਿਰ ਦੂਰ ਦੀ ਹੁੰਦੀ ਆ, ਉਹਨਾਂ ਨੂੰ ਔਨਲਾਈਨ ਹੀ ਪ੍ਰਾਈਜ਼ ਭੇਜਿਆ ਜਾਂਦਾ ਹੈ। ਸੋ ਗਰੁੱਪ 'ਚ ਬਾ ਹੁਣ ਬਾਣੀ ਆਪਾਂ ਕਿਸ ਤਰ੍ਹਾਂ ਸਿੱਖਣੀ ਆ? ਬਾਣੀ ਸਿੱਖਣੀ ਕਿ ਆਪਾਂ ਇਹ ਪਲੇ ਸਟੋਰ 'ਚ ਆ ਕੇ ਜਿਸ ਤਰ੍ਹਾਂ ਗੂਗਲ ਮੀਟ ਜਾਂ ਜ਼ੂਮ ਐਪ 'ਤੇ ਬੱਚੇ ਬਾਣੀ ਸਿੱਖ ਬੱਚੇ ਪੜ੍ਹਾਈ ਕਰਦੇ ਸੀ, ਇਸੇ ਤਰ੍ਹਾਂ ਇੱਕ ਐਪ ਆ Telegram, T E L E G R A M, Telegram. Telegram ਬਿਲਕੁਲ WhatsApp ਵਾਂਗੂ ਹੀ ਆਪਾਂ ਭਰ ਲੈਣਾ ਜੀ। ਫਿਰ ਉਹ ਟੈਲੀਗ੍ਰਾਮ ਤੋਂ ਫਿਰ ਮੇਰੇ ਨੰਬਰ 'ਤੇ ਨਾਈਨ ਇਹ ਮੇਰਾ ਨੰਬਰ ਹੈਗਾ nine eight seven.
Two three seven one four one zero, ਅਠਾਨਵੇਂ ਬਹੱਤਰ ਸੈਂਤੀ ਚੌਦਾਂ ਦਸ। ਇਸ ਨੰਬਰ 'ਤੇ ਆਪਾਂ ਅਗਰ ਕਿਸੇ ਭੈਣ ਨੇ ਵੀ ਬਾਣੀ ਸਿੱਖਣੀ ਹੈ ਨਾ, ਕੋਈ ਸ਼ਾਦੀਸ਼ੁਦਾ ਨੇ, ਕਿਸੇ ਵੀਰ ਨੇ ਵੀ, ਪਰ ਉਹਨਾਂ ਨੇ ਆਪਣਾ ਨਾਮ ਨਹੀਂ ਦੱਸਣਾ, ਉਹਨਾਂ ਨੇ ਬੱਚੇ ਦਾ ਨਾਮ ਹੀ ਲਿਖਾਉਣਾ ਜੀ। ਬੱਚੇ ਦਾ ਨਾਮ ਔਰ ਪਿੰਡ ਨਾਲ ਡਿਸਟ੍ਰਿਕਟ ਲਿਖ ਦੇਣਾ ਕਿ ਕਿਹੜਾ ਡਿਸਟ੍ਰਿਕਟ। ਅਤੇ ਉਹ ਫਿਰ ਆਪਾਂ ਜਦੋਂ ਤੁਸੀਂ ਆਪਣਾ ਨਾਮ ਲਿਖ ਕੇ ਭੇਜ ਦੋਗੇ, ਫਿਰ ਆਪਾਂ ਤੁਹਾਨੂੰ ਗਰੁੱਪ 'ਚ ਐਡ ਕਰ ਦਾਂਗੇ, ਟੈਲੀਗ੍ਰਾਮ ਦੇ ਗਰੁੱਪ 'ਚ। ਗਰੁੱਪ ਦਾ ਨਾਮ ਹੋਊਗਾ ਖਾਲਸਾ ਜੀਓ। ਖਾਲਸਾ ਜੀ ਆਪਾਂ ਆਪਣਾ ਗਰੁੱਪ 'ਚ ਐਪ 'ਚ ਐਡ ਹੋ ਗਏ ਅਤੇ ਫਿਰ ਜੋ ਆਪਾਂ ਟਾਈਮ ਟੇਬਲ ਤੁਹਾਨੂੰ ਸੈਂਡ ਕੀਤਾ ਜਾਊਗਾ, ਉਸ ਟਾਈਮ ਟੇਬਲ ਦੇ ਅਨੁਸਾਰ ਆਪਾਂ ਜਦੋਂ ਟੈਲੀਗ੍ਰਾਮ ਖੋਲ੍ਹਾਂਗੇ ਅਤੇ ਆਪਾਂ ਖਾਲਸਾ ਜੀ ਗਰੁੱਪ ਨੂੰ ਜਦੋਂ ਆਪਾਂ ਓਪਨ ਕਰਾਂਗੇ ਨਾ, ਕਲਿੱਕ ਕਰਾਂਗੇ, ਉਹਦੇ ਉੱਪਰ ਲਿਖਿਆ ਹੋਊਗਾ ਜੁਆਇਨ, ਅਤੇ ਆਪਾਂ ਉਹਦੇ ਜੁਆਇਨ ਹੋ ਜਾਵਾਂਗੇ। ਸੰਗਤ ਸਿਮਰਨ ਵਾਲੀ ਸਿਮਰਨ ਕਰ ਰਹੀ ਹੋਊਗੀ। ਜਦੋਂ ਸਿਮ ਬਾਣੀ ਸਿੱਖਣ ਦਾ ਟਾਈਮ ਹੋਊਗਾ, ਉਦੋਂ ਫਿਰ ਬੱਚੇ ਬਾਣੀ ਸਿੱਖ ਰਹੇ ਹੋਣਗੇ। ਜਿਸ ਤਰ੍ਹਾਂ ਇਹ ਇਸੇ ਤਰ੍ਹਾਂ ਹੀ ਬੱਚਿਆਂ ਦੀ ਬਾਲ ਸਭਾ ਦਾ ਟਾਈਮ ਹੋ ਗਿਆ ਅਤੇ ਬਾਲ ਸਭਾ ਲੱਗੀ ਹੋਊਗੀ। ਇਸ ਤਰ੍ਹਾਂ ਅਲੱਗ-ਅਲੱਗ ਟਾਈਮ ਹੈ ਜੀ। ਸੋ ਬਾਕੀ ਹੋਰ ਵੀ ਇਸ ਤੋਂ ਇਲਾਵਾ ਹੋਰ ਕਈ ਸੇਵਾਵਾਂ ਚੱਲਦੀਆਂ ਜੀ, ਕਿ ਜਿਸ ਤਰ੍ਹਾਂ ਮੰਨ ਲਓ ਕਿ ਅਗਰ ਕਿਸੇ ਲੜਕੀ ਦੀ ਜਾਂ ਲੜਕੇ ਦੀ ਸ਼ਾਦੀ ਹੋਣ ਵਾਲੀ ਆ ਅਤੇ ਉਹ ਲਗਭਗ ਉਹ ਛੇ ਕੁ ਮਹੀਨਿਆਂ ਤੋਂ ਉੱਪਰ ਆਪਣੇ ਨਾਲ ਕੰਟੈਕਟ ਵਿੱਚ ਆ, ਬਾਣੀ ਸਿੱਖ ਰਿਹਾ, ਸਿਮਰਨ ਕਰ ਰਿਹਾ, ਅਤੇ ਉਹਦੇ ਮਾਂ ਬਾਪ ਉਹਨਾਂ ਦੀ ਬਿਲਕੁਲ ਸਾਦੇ ਤਰੀਕੇ ਨਾਲ ਸ਼ਾਦੀ ਕਰਦੇ ਆ, ਬਿਲਕੁਲ ਸਾਦਾ ਤਰੀਕਾ ਆਪਾਂ ਸਮਝਦੇ ਹਾਂ, ਅਤੇ ਉਹਨਾਂ ਨੂੰ ਫਿਰ ਆਪਾਂ ਇੱਕੀ ਹਜ਼ਾਰ ਰੁਪਇਆ ਸ਼ਗਨ ਦੇ ਤੌਰ 'ਤੇ ਵੀ ਦਿੰਦੇ ਹਾਂ ਜੀ। ਇਸ ਤਰ੍ਹਾਂ ਸਿਮਰਨ 'ਚ ਆਪਾਂ ਆਈਏ, ਬਾਣੀ ਸਿੱਖੀਏ। ਇਹਦੇ 'ਚ ਕਿਸੇ ਪ੍ਰਕਾਰ ਦੀ ਕਿਸੇ ਵੀ ਤਰ੍ਹਾਂ ਦੀ ਕਲੈਕਸ਼ਨ ਨਹੀਂ ਹੈ, ਕੋਈ ਸੇਵਾ ਨਹੀਂ ਇਕੱਠੀ ਕੀਤੀ ਜਾਂਦੀ, ਕੋਈ ਫੀਸ ਨਹੀਂ ਲਈ ਜਾਂਦੀ, ਚੰਦਾ ਨਹੀਂ ਲਿਆ ਜਾਂਦਾ, ਪ੍ਰਾਈਜ਼ ਹੀ ਪ੍ਰਾਈਜ਼ ਹੈ ਜੀ। ਸੋ ਆਸ ਕਰਦੇ ਹਾਂ ਕਿ ਤੁਹਾਨੂੰ ਗੱਲਾਂ ਸਮਝ ਆ ਗਈਆਂ ਹੋਣਗੀਆਂ, ਅਤੇ ਅਗਰ ਤੁਸੀਂ ਆਪ ਬਾਣੀ ਸਿੱਖਣੀ ਹੈ ਤਾਂ ਆਪਾਂ ਨਿਸ਼ਕਾਮ ਹੋ ਕੇ ਸਿੱਖੀਏ, ਗਿਫਟ ਆਪਣੇ ਆਪ ਮਿਲ ਜਾਣੇ। ਅਤੇ ਅਗਰ ਆਪਣੇ ਬੱਚੇ ਨੂੰ ਆਪਾਂ ਬਾਣੀ ਸਿਖਾਉਣੀ, ਸਿਮਰਨ ਕਰਵਾਉਣਾ, ਤਾਂ ਬੱਚੇ ਨੂੰ ਇਹ ਨਹੀਂ ਕਹਿਣਾ ਕਿ ਪੁੱਤਰ ਲਾਲਚ ਨਹੀਂ ਕਰਨਾ। ਬੱਚੇ ਨੂੰ ਕਹਿਣਾ ਕਿ ਹਾਂ ਬੇਟਾ ਜੀ, ਇਹ ਸਾਰੇ ਪ੍ਰਾਈਜ਼ ਆਪਾਂ ਜਿੱਤਣੇ ਆ, ਠੀਕ ਹੈ ਜੀ। ਸੋ ਬੱਚੇ ਦੇ ਮਨ 'ਚ ਪਹਿਲਾਂ ਆਪਾਂ ਥੋੜ੍ਹੀ ਜਿਹੀ ਇਹ ਚੀਜ਼ ਭਰੀਏ, ਬੱਚੇ ਦੇ ਅੰਦਰ ਜੋਸ਼ ਆਊਗਾ ਕਿ ਹਾਂਜੀ ਮੇਰੇ ਮੰਮਾ ਨੇ ਕਹਿ ਦਿੱਤਾ, ਪਾਪਾ ਨੇ ਕਹਿ ਦਿੱਤਾ ਅਤੇ ਆਪਾਂ ਇਹ ਜਿੱਤਣੇ ਆ। ਫਿਰ ਅੱਗੇ ਅੱਗੇ ਬੱਚੇ ਆਪਣੇ ਆਪ ਨਿਸ਼ਕਾਮ ਹੋ ਜਾਂਦੇ। ਪਰ ਅਜੇ ਇਹ ਪ੍ਰਾਈਜ਼ ਬੱਚਿਆਂ ਨੂੰ ਕੋਸ਼ਿਸ਼ ਕਰੋ ਕਿ ਦਿਲਵਾਉਣ ਦੀ, ਔਰ ਖੂਬ ਸਾਥ ਦਿਓ ਬੱਚਿਆਂ ਦਾ ਜੀ। ਸੋ ਬਾਕੀ ਇਸੇ ਤਰ੍ਹਾਂ ਹੀ ਗਰੁੱਪ ਵਿੱਚ ਜਦੋਂ ਐਡ ਹੋ ਗਏ, ਹੋਰ ਵੀ ਕਈ ਪ੍ਰਕਾਰ ਦੇ ਪ੍ਰਾਈਜ਼ ਕਈ ਤਰ੍ਹਾਂ ਦੇ ਪ੍ਰੋਗਰਾਮ ਵਿੱਚ ਹੁੰਦੇ ਰਹਿੰਦੇ ਆ ਜੀ। ਸੋ ਮਹਾਰਾਜ ਕਿਰਪਾ ਕਰਨ, ਅਤੇ ਆਪਾਂ ਟੈਲੀਗ੍ਰਾਮ ਡਾਊਨਲੋਡ ਕਰਕੇ ਉਹ ਤੋਂ ਮੈਸੇਜ ਕਰਨਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।